ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਜੀ ਸਵਾ ਗਿਆਰਾਂ ਦਾ ਤੇ ਆਪਾਂ ਹੁਣ ਜਿਹੜਾ ਸਵੇਰ ਦਾ ਹਨਾ ਕੰਮ ਧੰਦਾ ਸਾਰਾ ਨਿਬੇੜ ਕੇ ਹੁਣ ਫ੍ਰੀ ਹੋਏ ਸੀਗੇ ਤੇ ਆਪਾਂ ਜੀ ਆ ਗਏ ਸੀ ਆਪਣੇ ਪਿੰਡ। ਆਪਾਂ ਦੋ ਕੁ ਦਿਨ ਹੀ ਲਾ ਕੇ ਆਏ ਸੀਗੇ, ਦੋ ਤਿੰਨ ਕੁ ਦਿਨ ਬਸ। ਕਿਉਂ ਜੀ ਜਦੋਂ ਹਨਾ ਘਰੇ ਕੰਮ ਹੋਵੇ ਤੇ ਨਹੀਂ ਰਿਹਾ ਜਾਂਦਾ ਗਾ। ਚਲੋ ਇੰਨੇ ਨਾਲ ਹਨਾ ਉਹਨਾਂ ਨੂੰ ਵੀ ਐ ਹੋ ਜਾਂਦਾ ਵੀ ਆ ਗਏ ਦੋ ਦਿਨ, ਤੇ ਚਲੋ ਆਪਦੇ ਨੂੰ ਵੀ ਮਨ ਨੂੰ ਐ ਹੁੰਦਾ ਹਨਾ, ਤਸੱਲੀ ਹੋ ਜਾਂਦੀ ਹੈ ਵੀ ਆਪਾਂ ਜਾ ਆਏ। ਤੇ ਪਰ ਜੀ ਜਦੋਂ ਹਨਾ ਘਰੇ ਕੰਮ ਜ਼ਿਆਦਾ ਹੋਵੇ, ਬੀਜੀ ਹੋਵੇ ਹਨਾ ਲਾਈਫ ਆ ਜਿਹੜੀ ਆਪਣੀ, ਤੇ ਉਸ ਟਾਈਮ ਹਨਾ ਆਪਾਂ ਤੋਂ ਜ਼ਿਆਦਾ ਦਿਨ ਨਹੀਂ ਰਿਹਾ ਜਾਂਦਾ, ਕਿਉਂਕਿ ਕੰਮ ਵੀ ਹਨਾ ਤੋੜ ਤੋੜ ਖਾਂਦੇ ਨੇ ਪਿੱਛੇ। ਤੇ ਤੇ ਚਲੋ ਬੱਚਿਆਂ ਨੂੰ ਛੁੱਟੀਆਂ ਸੀ, ਬੱਚੇ ਤਾਂ ਗਏ ਨਹੀਂ ਜੀ, ਬੱਚੇ ਤਾਂ ਕੰਮ ਦਾ ਉਹਨਾਂ ਨੂੰ ਹੋ ਗਿਆ ਵੀ ਕੰਮ ਦਾ ਲਾਲਚ ਕਰਦੇ ਨੇ, ਕਿਉਂਕਿ ਹੁਣ ਸੁੱਖ ਨਾਲ ਵੱਡੇ ਹੋ ਗਏ ਨੇ ਵੀ ਕੰਮ ਕਰਵਾਉਣਗੇ ਸਾਡੇ ਨਾਲ। ਚਲੋ ਜੀ ਉਹ ਜ਼ਿਆਦਾ ਕਹੀ ਜਾਂਦੇ ਸੀਗੇ ਹਨਾ ਮੇਰਾ ਵੀਰਾ ਤੇ ਭਾਬੀ ਵੀ ਤੁਸੀਂ ਆ ਜਾਓ, ਭਾਵੇਂ ਥੋੜ੍ਹੇ ਦਿਨ ਆ ਜਾਓ, ਇੱਕ ਦੋ ਦਿਨ ਆ ਜਾਓ। ਚਲੋ ਇਸ ਕਰਕੇ ਹਨਾ ਆਪਾਂ ਚੱਲ ਜਾ ਆਏ। ਤੇ ਜੀ ਹੁਣ ਫਿਰ ਆਪਾਂ ਆ ਗਏ ਸੀ ਪਿੰਡ ਤੇ ਝੋਨੇ ਦਾ ਹੈਗਾ ਜੀ ਪੂਰਾ ਕਾਸ, ਆਪਣੇ ਝੋਨਾ ਲਾ ਰਹੇ ਹੈਗੇ ਤੇ ਪਾਣੀ ਨਹੀਂ ਪੂਰਾ ਹੋ ਰਿਹਾ ਜੀ ਹਨਾ, ਗਰਮੀ ਬਹੁਤ ਜ਼ਿਆਦਾ ਤੇ ਪਾਣੀ ਨਹੀਂ ਖੜਦਾ ਹੈਗਾ ਬਾਣਾਂ ਦੇ ਵਿੱਚ। ਤੇ ਦੋ ਦੋ ਕਿੱਲੇ ਬਸ, ਦੋ ਕਿੱਲੇ ਹਰ ਰੋਜ਼ ਲਾਉਂਦੇ ਆ ਤੇ ਫਿਰ ਜਿਹੜਾ ਜੀ ਲੱਗਿਆ ਹੋਇਆ ਹਨਾ ਫਿਰ ਉਹਨੂੰ ਵੀ ਮਗਰ ਪਾਣੀ ਚਾਹੀਦਾ ਗਾ। ਤੇ ਵਾਰੀ ਨਾਲ ਆ ਰਹੇ ਜੀ, ਜਿਵੇਂ ਦੋ ਕਿੱਲੇ ਉਸ ਖੇਤ ਲਾ ਲਏ, ਦੋ ਕਿੱਲੇ ਉਸ ਖੇਤ ਲਾ ਲਏ ਹਨਾ। ਚਲੋ ਦੋ ਚਾਰ ਕੁ ਦਿਨਾਂ 'ਚ ਕੰਮ ਕੁਛ ਕੁ ਅੱਧਾ ਕੁ ਲਾਵਾਂਗੇ ਜੀ ਆਪਾਂ ਝੋਨਾ, ਅੱਧਾ ਕੁ ਬਾਅਦ 'ਚ ਲਾਵਾਂਗੇ, ਕਿਉਂਕਿ ਜਦੋਂ ਇਹ ਚੱਲ ਪਿਆ ਹਨਾ ਉਸ ਤੋਂ ਬਾਅਦ ਦੂਜਾ ਲਾਵਾਂਗੇ ਤੇ ਫਿਰ ਉਸ ਤੋਂ ਬਾਅਦ ਮੱਕੀ ਵਾਲਾ ਲਾਵਾਂਗੇ। ਆਪਾਂ ਤਿੰਨ ਵਾਰ ਚਲਾਵਾਂਗੇ ਆਪਣਾ ਝੋਨਾ ਜਿਹੜਾ। ਤੇ ਹੁਣ ਜੀ ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਵਜੇ ਦਾ। ਆਪਾਂ ਹੋਏ ਸੀ ਹੁਣ ਫ੍ਰੀ, ਚਾਹ ਪਾਣੀ ਸਾਰਾ ਜਿਹੜਾ ਆਪਾਂ ਖੇਤ ਭੇਜ ਦਿੱਤਾ ਗਾ ਤੇ ਰੋਟੀ ਪਾਣੀ ਜਿਹੜਾ ਸਾਰਿਆਂ ਦਾ ਹਨਾ ਖੇਤ ਪਹੁੰਚ ਗਿਆ। ਤੇ ਆਪਾਂ ਸਾਰੇ ਜਿਹੜੇ ਕੰਮ ਨੇ ਆਪਣੇ ਕੱਪੜੇ ਲੱਤੇ ਦੇ ਤੇ ਸਾਰੇ ਜਿਹੜੇ ਨਿਬੇੜ ਲਏ ਨੇ, ਪਸ਼ੂਆਂ ਦਾ ਵੀ ਨਿਬੇੜ ਲਿਆ। ਤੇ ਤੁਹਾਨੂੰ ਆਪਾਂ ਇੱਕ ਚੀਜ਼ ਦਿਖਾਉਂਦੇ ਆ ਜੀ, ਜਿਹੜਾ ਹੁਣ ਹਨਾ ਆਹ ਟਾਈਮ ਆ, ਇਸ ਟਾਈਮ ਦੇ ਵਿੱਚ ਬਹੁਤ ਜ਼ਰੂਰੀ ਆ ਇਹ ਕੰਮ ਕਰਨਾ ਆਪਣੇ ਲਈ। ਤੁਹਾਨੂੰ ਦਿਖਾਉਂਦੇ ਆ ਕੈਮਰਾ ਚੇਂਜ ਕਰਕੇ। ਤੇ ਜਿਹੜੇ ਪਸ਼ੂ ਆਪਣੇ ਜਿਹੜਾ ਆਰਾਮਦਾਰੀ ਦੇ ਨਾਲ ਬੈਠੇ ਆ ਇਹਨਾਂ ਨੂੰ ਫੁਹਾਰਿਆਂ ਨੂੰ, ਤੇ ਆਪਣੇ ਜਿਹੜੇ ਪਸ਼ੂ ਆ ਪੂਰੇ ਆਰਾਮਦਾਰੀ ਦੇ ਨਾਲ ਬੈਠੇ। ਜਿਵੇਂ ਆਹ ਟਾਈਮ ਦੀ ਗਰਮੀ ਆ ਨਾ ਜੀ, ਇਹ ਬਹੁਤ ਜ਼ਿਆਦਾ ਮਾੜੀ ਹੈਗੀ। ਤੇ ਤੁਹਾਨੂੰ ਦਿਖਾਉਂਦੇ ਆਪਣੇ ਪਸ਼ੂਆਂ ਦਾ ਹਾਲ ਤੇ ਬਹੁਤ ਹੀ ਵਧੀਆ ਹਨਾ, ਬਹੁਤ ਵਧੀਆ ਵਿਚਾਰੇ ਬੈਠੇ ਨੇ ਨਹਾ ਧੋ ਕੇ ਹਨਾ, ਤੇ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਆ ਰਹੀ ਹੈ, ਤੁਹਾਨੂੰ ਦਿਖਾਉਂਦੇ ਆ। ਦੇਖੋ ਨਹਾ ਧੋ ਕੇ ਹਨਾ ਆਪਣੇ ਪਸ਼ੂ ਆਰਾਮ ਦੇ ਨਾਲ, ਬਹੁਤ ਜ਼ਿਆਦਾ ਠੰਡਾ ਹੋਇਆ ਪਿਆ ਜੀ ਆਪਣਾ ਇਹ ਜਿਹੜਾ ਫਾਰਮ ਹੈਗਾ। ਦੇਖੋ ਜੇਕਰ ਹੁਣ ਆਪਾਂ ਜੀ ਆਪਣੇ ਪਸ਼ੂਆਂ ਲਈ ਨਹੀਂ ਹਨਾ ਇੰਨਾ ਕੰਮ ਕਰ ਸਕਦੇ ਜੋ ਆਪਣੇ ਸ਼ੌਂਕ ਨਾਲ ਰੱਖੇ ਹੋਏ ਆ, ਬਹੁਤ ਜ਼ਿਆਦਾ ਹੈ ਨਾ ਆਰਾਮ ਦੇ ਨਾਲ ਬੈਠੀਆਂ। ਪਹਿਲਾਂ ਨਮਾ ਦਿੱਤੀਆਂ ਸੀਗੀਆਂ, ਫਰਸ਼ ਧੋ ਦਿੱਤਾ ਸੀਗਾ, ਤੇ ਉਸ ਤੋਂ ਬਾਅਦ ਜੀ ਹੈ ਨਾ ਆਪਾਂ ਫੁਹਾਰੇ ਛੱਡ ਦਿੰਦੇ ਹੁੰਦੇ ਹਾਂ ਹਰ ਰੋਜ਼। ਗਰਮੀ ਹੈਗੀ ਬਹੁਤ ਜ਼ਿਆਦਾ ਜੀ। ਹੁਣ ਜੇ ਪਸ਼ੂ ਸਾਂਭੇ ਗਏ ਹਨਾ ਤਾਂ ਕੋਈ ਉਹ ਨਹੀਂ ਹੈਗਾ, ਤੇ ਜਦੋਂ ਆਪਾਂ ਬਿਮਾਰ ਹੋ ਜਾਂਦੇ ਫਿਰ ਉਸ ਤੋਂ ਬਾਅਦ ਬਹੁਤ ਔਖਾ ਹੋ ਜਾਂਦਾ ਗਾ, ਨਾ ਤਾਂ ਦਵਾਈਆਂ ਹਨਾ ਤੇ ਨਾ ਪਸ਼ੂ ਦਾ ਕੋਈ ਹਾਲ ਨਹੀਂ ਰਹਿੰਦਾ, ਪਸ਼ੂਆਂ ਦੇ ਵਿੱਚ ਵੀ ਕੁਝ ਨਹੀਂ ਰਹਿੰਦਾ। ਤੇ ਉਸ ਤੋਂ ਬਾਅਦ ਹਨਾ ਦਵਾਈਆਂ ਲਵਾਈ ਜਾਂਦੇ ਆ, ਤੇ ਦਵਾਈਆਂ ਵੀ ਗਰਮ ਨੇ, ਤੇ ਜਿਹੜੇ ਪਸ਼ੂ ਆ ਦੁੱਧੋਂ ਵੀ ਹਟ ਜਾਂਦੇ ਨੇ। ਹਰੇ ਚਾਰੇ ਲਈ ਨਾ ਹੁਣ ਤਾਂ ਆਪਣੇ ਮੱਕੀ ਹੋ ਗਈ, ਤੇ ਹੁਣ ਆਪਾਂ ਮੱਕੀ ਵੱਢਦੇ ਹੁੰਦੇ ਹਾਂ ਹਰ ਰੋਜ਼, ਤੇ ਦੁੱਧ 'ਚ ਬਹੁਤ ਜ਼ਿਆਦਾ ਹਨਾ ਫਰਕ ਪਿਆ ਹੈਗਾ ਪਸ਼ੂਆਂ ਦੇ। ਤੇ ਕਿਉਂਕਿ ਪਹਿਲਾਂ ਜੀ ਦਾਣੇ ਤੇ ਕਿੰਨਾ ਮਰਜ਼ੀ ਦਾਣਾ ਪਾ ਲਈਏ ਹਨਾ ਸੰਨੀਆਂ ਦੇ ਉੱਤੇ, ਪਰ ਉਹ ਗੱਲ ਨਹੀਂ ਬਣਦੀ। ਤੇ ਹੁਣ ਨਾ ਆਪਾਂ ਹੈਗਾ ਗਾ ਵੀ ਆਪਣੇ ਹਰਾ ਜਿਹੜਾ ਬਹੁਤ ਜ਼ਿਆਦਾ ਵਧੀਆ, ਮੱਕੀ ਬਹੁਤ ਜ਼ਿਆਦਾ ਵਧੀਆ ਹੋ ਗਈ, ਤੇ ਦੁੱਧ 'ਚ ਵੀ ਵਧੀਆ ਹਨਾ ਉਹ ਹੋ ਗਿਆ। ਤੇ ਨਹੀਂ ਲੋਆਂ ਦਾ ਕਰਕੇ ਦੁੱਧ ਬਹੁਤ ਜ਼ਿਆਦਾ ਸੁੱਕ ਜਾਂਦੇ ਹੈਗੇ ਪਸ਼ੂ। ਤੇ ਹੁਣ ਆਪਣੇ ਜਿਹੜੇ ਪਸ਼ੂ ਆ ਹਨਾ ਵਧੀਆ ਹਰਾ ਚਾਰਾ ਵੀ ਇਹਨਾਂ ਨੂੰ ਮਿਲਣ ਲੱਗ ਗਿਆ, ਤੇ ਇਹਨਾਂ ਨੂੰ ਜਿਹੜੀ ਆਪਣੀ ਸਹੂਲਤ ਵੀ ਆ ਉਹ ਵੀ ਸਾਰੀ ਦਿੱਤੀ ਹੋਈ ਆ। ਤੇ ਇਸ ਲਈ ਹਨਾ ਪਸ਼ੂ ਜਿਹੜੇ ਰੱਖਦੇ ਆ ਵੀਰ ਭਾਈ, ਤੇ ਉਹਨਾਂ ਨੂੰ ਇਹਨਾਂ ਦਾ ਧਿਆਨ ਦੇਣ ਦਾ ਹਨਾ ਜ਼ਰੂਰੀ ਹੈਗਾ। ਜੇ ਹੁਣ ਆਪਾਂ ਰੱਖੇ ਆ ਇਹ ਵਿਚਾਰੇ ਹਨਾ ਬੰਨ੍ਹ ਰੱਖੇ ਆ, ਹੁਣ ਇਹਨਾਂ ਦੀ ਸਾਂਭ ਸੰਭਾਲ ਵੀ ਹਨਾ ਆਪਣੀ ਜ਼ਿੰਮੇਵਾਰੀ ਹੈ। ਤੇ ਇਸ ਲਈ ਹਨਾ ਆਪਾਂ ਇਹਨਾਂ ਨੂੰ ਦੇਖੋ ਤੁਹਾਨੂੰ ਦਿਖਾਇਆ ਆਪਣੇ। ਦੇਖੋ ਆਰਾਮ ਦੇ ਨਾਲ ਹਨਾ ਪਸ਼ੂ ਆਰਾਮ ਕਰਦੇ ਹੈਗੇ, ਤੇ ਆਪ ਨੂੰ ਸਕੂਨ ਮਿਲਦਾ ਹੈਗਾ ਜਦੋਂ ਇਹ ਬੈਠੇ ਆ ਹਨਾ ਸਾਰੇ ਆਰਾਮ ਦੇ ਨਾਲ। ਤੇ ਉੱਪਰ ਚੱਲ ਰਹੇ ਨੇ ਜੀ ਪੱਖੇ। ਤੇ ਚਲੋ ਜੀ ਹੁਣ ਆਪਾਂ ਵੀ ਕਰਦੇ ਹਾਂ ਰੈਸਟ, ਤੇ ਫਿਰ ਇੱਕ ਵਜੇ ਹਨਾ ਚਾਹ ਚੂਹ ਭੇਜਣੀ ਆ, ਚਾਹ ਭੇਜਾਂਗੇ ਉਹਨਾਂ ਦੀ। ਤੇ ਤੁਹਾਨੂੰ ਦਿਖਾਉਣਾ ਸੀ ਵੀ ਜੀ ਹਨਾ ਦੇਖੋ ਕਿੰਨਾ ਹਨਾ ਵਧੀਆ ਇਹ ਹੈਗਾ ਸਿਸਟਮ ਆ ਜਿਹੜਾ ਆਪਣਾ ਫੁਹਾਰਿਆਂ ਵਾਲਾ। ਇਹ ਜ਼ਰੂਰੀ ਲਗਾਉਣੇ ਆ ਜੀ, ਭਾਵੇਂ ਦੀ ਦੋ ਚਾਰ ਪਸ਼ੂ ਆ ਕਿਸੇ ਦੇ ਹਨਾ, ਚਲ ਵੱਡੇ ਫਾਰਮ ਵਾਲੇ ਤਾਂ ਲਗਾਉਂਦੇ ਲਗਾਉਂਦੇ ਆ, ਤੇ ਵੀ ਚੱਲ ਹਨਾ। ਤੇ ਆਹ ਦੇਖੋ ਜੀ ਇੱਧਰ ਇੱਧਰ ਆਪਣੇ ਤਿੰਨ ਪਸ਼ੂ ਹੁੰਦੇ ਆ, ਇੱਕ ਆਪਣਾ ਜੱਗੂ ਤੇ ਦੋ ਆਪਣੀਆਂ ਝੋਟੀਆਂ ਹੁੰਦੀਆਂ। ਤੇ ਇਹ ਵੀ ਆਰਾਮ ਦੇ ਨਾਲ ਇਹਨਾਂ ਨੂੰ ਇੱਕ ਫੁਹਾਰਾ ਲਗਾਇਆ ਹੋਇਆ ਜੀ, ਕਿਉਂਕਿ ਇਹਨਾਂ ਵਿਚਾਲੇ ਹੋ ਕੇ ਬਹਿ ਜਾਂਦੇ ਤਿੰਨੇ। ਤੇ ਦੇਖੋ ਜੀ ਬਿਲਕੁਲ ਵੀ ਨਹੀਂ ਹੌਂਕਦੇ ਹੈਗੇ। ਤੇ ਉੱਪਰ ਨੇ ਪੱਖਾ ਨਾ ਸਲੋ ਹੀ ਲੱਗਿਆ ਹੋਇਆ ਹੈਗਾ ਇਹਨਾਂ ਦੇ ਵਿਚਾਰਿਆਂ ਦੇ, ਇਹ ਨਾ ਥੋੜ੍ਹਾ ਜਿਹਾ ਘੱਟ ਚੱਲਦਾ ਗਾ। ਤੇ ਆਰਾਮ ਦੇ ਨਾਲ ਬੈਠੇ ਆ ਪਸ਼ੂ ਹਨਾ, ਕਿੰਨਾ ਸਕੂਨ ਮਿਲਦਾ ਇਹਨਾਂ ਨੂੰ ਦੇਖ ਕੇ। ਚਲੋ ਜੀ ਹੁਣ ਆਪਾਂ ਰੈਸਟ ਕਰੀਏ ਜੀ। ਆਪਾਂ ਕੱਪੜੇ ਆ ਜਿਹੜੇ ਉਤਾਰ ਲੈਂਦੇ ਹਾਂ। ਦੋ ਕੱਪੜੇ ਆ ਬਾਅਦ ਚ ਧੋਤੇ ਸੀਗੇ ਹਨਾ, ਜਿਹੜੇ ਪਹਿਲਾਂ ਧੋਤੇ ਸੀ ਉਹ ਆਪਾਂ ਸਾਂਭ ਦਿੱਤੇ ਆ, ਤੇ ਬਸ ਤੈਅ ਕਰਨ ਵਾਲੇ ਰਹਿ ਗਏ, ਤੇ ਉਹ ਆਪਾਂ ਹਨਾ ਕਰਾਂਗੇ ਤੈਅ ਕੱਪੜੇ ਆ ਜਿਹੜੇ। ਚਲੋ ਜੀ ਹੁਣ ਆਪਾਂ ਕੱਪੜੇ ਉਤਾਰ ਲਈਏ। ਹਾਂਜੀ ਆਪਾਂ ਨਾ ਨਵੇਂ ਤਰੀਕੇ ਨਾਲ ਬਣਾਵਾਂਗੇ ਉਹਦੀ ਸਬਜ਼ੀ, ਕਿਉਂਕਿ ਨਾ ਜੇ ਆਪਾਂ ਉਵੇਂ ਕੱਟ ਕੇ ਉਹਨਾਂ ਨੂੰ ਨਾ ਵਿੱਚ ਬੀਜ ਹੁੰਦੇ ਹੈਗੇ ਉਹਦੇ ਸੁਧੇ ਆਪਾਂ ਬਣਾ ਲੈਂਦੇ ਹਾਂ ਹਨਾ ਸਬਜ਼ੀ, ਤਾਂ ਵੀ ਉਹਨਾਂ ਦੇ ਵਿੱਚ ਨਾ ਕੜੱਤਣ ਰਹਿ ਜਾਂਦੀ ਹੈ ਤੇ ਬੱਚੇ ਨਹੀਂ ਖਾਂਦੇ ਹੈਗੇ। ਤੇ ਆਪਾਂ ਜੀ ਹਨਾ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਵੇਂ ਬਣਾਵਾਂਗੇ।
ਸਬਜ਼ੀ। ਤੇ ਦੁਪਹਿਰ ਦਾ ਕੰਮ ਸੀ ਜਿਹੜਾ ਆਪਾਂ ਉਹ ਕਰ ਲਿਆ ਜੀ, ਤੇ ਚਾਹ ਪਾਣੀ ਸੀ ਜਿਹੜਾ ਖੇਤ ਭੇਜ ਦਿੱਤਾ ਸੀਗਾ, ਰੋਟੀ ਪਾਣੀ ਹੈ ਨਾ। ਖੇਤ ਨਾਲ ਕੰਮ ਹੁਣ ਨਾ ਵੱਧ ਜਾਂਦੇ ਜੀ, ਤੇ ਗਰਮੀ ਹੋਈ ਪਈ ਬਹੁਤ ਜ਼ਿਆਦਾ। ਤੇ ਹੁਣ ਨਾ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਹੜੇ ਤਰੀਕੇ ਦੇ ਨਾਲ ਹਨਾ, ਵੀ ਆਪਾਂ ਕਿਹੜੇ ਤਰੀਕੇ ਦੇ ਨਾਲ ਬਣਾਵਾਂਗੇ ਕਰੇਲੇ। ਲਓ ਜੀ, ਜਿਵੇਂ ਨਾ ਆਪਾਂ ਵੱਡੇ ਕਰੇਲੇ ਹੁੰਦੇ ਜਿਹੜੇ ਹਨਾ, ਇਹ ਹੈਗੇ ਜੀ ਆਪਾਂ ਨੂੰ ਵਾੜ ਕਰੇਲੇ ਵੀ ਕਹਿ ਦਿੰਦੇ ਆ ਤੇ ਆਪਾਂ ਕਹਿੰਦੇ ਆ ਜੀ ਛੋਟੇ ਕਰੇਲੇ ਵੀ ਇਹਨਾਂ ਨੂੰ। ਤੇ ਆਪਾਂ ਨੇ ਇਹਨਾਂ ਨੂੰ ਕੱਟ ਕੇ ਹਨਾ, ਇਹਨਾਂ ਦੇ ਜਿਹੜੇ ਵਿੱਚੋਂ ਹਨਾ ਬੀਜ ਸੀ ਉਹ ਕੱਢ ਲਏ। ਉਹ ਦੇਖੋ ਆਪਾਂ ਐਂ ਕੱਢ ਲਏ ਹੈਗੇ। ਇਹਨਾਂ ਨੂੰ ਆਪਾਂ ਕੁੱਟ ਕੇ ਹਨਾ ਤੇ ਪਿਆਜ਼ ਦੇ ਵਿੱਚ ਭੁੰਨ ਲਾਂਗੇ। ਤੇ ਇਹਦੇ ਇਹਨਾਂ ਨੂੰ ਜਿਹੜੇ ਆਪਣੇ ਹਨਾ ਆਹ ਆਹ ਵਾਲੇ ਹਨਾ ਕਰੇਲੇ ਆ, ਇਹਨਾਂ 'ਚ ਬਿਲਕੁਲ ਵੀ ਕੜੱਤਣ ਨਹੀਂ ਰਹਿਣੀ ਜੀ ਹਨਾ। ਇਹਦੇ ਵਿੱਚ ਪਾਵਾਂਗੇ ਆਪਾਂ ਲੂਣ। ਇਹਦੇ ਵਿੱਚ ਨਾ ਜੀ ਲੂਣ ਹਨਾ ਦੋ ਕੁ ਚਮਚੇ, ਦੋ ਕੁ ਚਮਚੇ ਨਾ ਲੂਣ ਦੇ ਪਾ ਕੇ ਹਨਾ, ਤੇ ਇਹਨੂੰ ਨਾ ਆਪਾਂ ਥੋੜ੍ਹੀ ਦੇਰ ਧੁੱਪੇ ਰੱਖ ਦਾਂਗੇ। ਤੁਸੀਂ ਇਸ ਤਰੀਕੇ ਨਾਲ ਨਾ ਬਣਾ ਕੇ ਦੇਖਿਓ ਸਬਜ਼ੀ, ਇਹਨਾਂ ਦੇ ਵਿੱਚ ਬਿਲਕੁਲ ਵੀ ਕੜੱਤਣ ਨਹੀਂ ਰਹਿਣੀ ਹੈਗੀ। ਇਹਨਾਂ ਵਿੱਚੋਂ ਨਾ ਜਿਹੜਾ ਪਾਣੀ ਥੋੜ੍ਹਾ ਬਹੁਤ ਨਿਕਲ ਜੂਗਾ। ਤੇ ਆਪਾਂ ਹਨਾ ਜਿਹੜੇ ਪਿਆਜ਼ ਆਪਾਂ ਕੱਟ ਕੇ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਸਬਜ਼ੀ ਬਣਾ ਕੇ। ਤੇ ਜਿਹੜੇ ਆਹ ਵਾਲਾ ਹਨਾ, ਇਹਨੂੰ ਆਪਾਂ ਕੁੱਟ ਕੇ ਹਨਾ ਫਿਰ ਪਾਵਾਂਗੇ। ਜਿਹੜੇ ਵਿੱਚੋਂ ਇਹਦੇ ਬੀਜ ਨਿਕਲੇ, ਆਪਾਂ ਇਹਨਾਂ ਨੂੰ ਸਿੱਟਦੇ ਨਹੀਂ, ਵੇਸਟ ਨਹੀਂ ਜਾਣ ਦਿੰਦੇ। ਇਹਨਾਂ ਨੂੰ ਆਪਾਂ ਹਨਾ ਵਿੱਚ ਪਾਵਾਂਗੇ ਜੀ ਕੁੱਟ ਕੇ ਮਸਾਲੇ ਦੇ। ਤੇ ਇਹਨਾਂ ਨੂੰ ਆਪਾਂ ਲਾ ਕੇ ਰੱਖ ਦਿੱਤਾ ਲੂਣ, ਤੇ ਆਪਾਂ ਅੱਧਾ ਘੰਟਾ ਇਹਨੂੰ ਰੱਖਾਂਗੇ ਧੁੱਪੇ। ਤੇ ਉਸ ਤੋਂ ਬਾਅਦ ਜੀ ਆਪਾਂ ਸਬਜ਼ੀ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ ਹਨਾ। ਤੇ ਇਹਨੂੰ ਹੁਣ ਰੱਖ ਦਿੰਦੇ ਆਪਾਂ ਜੀ ਧੁੱਪੇ। ਲਓ ਜੀ, ਇਹਨੂੰ ਆਪਾਂ ਧੁੱਪੇ ਰੱਖ ਦਿੱਤਾ ਹੈਗਾ ਥੋੜ੍ਹੀ ਦੇਰ ਲਈ ਹਨਾ, ਫਿਰ ਇਹਨਾਂ 'ਚ ਪਾਣੀ ਨਿਕਲ ਗਿਆ ਜਿਹੜਾ। ਤੇ ਸਬਜ਼ੀ ਜੀ ਇਸ ਤਰੀਕੇ ਨਾਲ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਬਣਦੀ ਹੈ। ਨਹੀਂ ਬੱਚੇ ਨਾ ਖਾਂਦੇ ਨਹੀਂ, ਫਿਰ ਵੀ ਇਹਨਾਂ 'ਚ ਥੋੜ੍ਹੀ ਜਿਹੀ ਕੁੜੱਤਣ ਰਹਿ ਜਾਂਦੀ ਹੈ, ਤੇ ਫਿਰ ਵੀ ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਕੁੜੱਤਣ ਰਹਿ ਜਾਂਦੀ ਹੈ। ਤੇ ਇਹਨੂੰ ਆਪਾਂ ਪਾਵਾਂਗੇ ਜੀ ਮਸਾਲੇ ਦੇ ਵਿੱਚ ਕੁੱਟ ਕੇ, ਚਾਹੇ ਮਿਕਸੀ 'ਚ ਕੱਢ ਲਿਓ ਤੇ ਚਾਹੇ ਕੁੰਡੇ 'ਚ ਕੁੱਟ ਲਿਓ। ਤੇ ਜਿਹੜੇ ਆਪਾਂ ਪਿਆਜ਼ ਪਾਉਣੇ ਉਹ ਚੀਰ ਕੇ ਵੀ ਪਾ ਸਕਦੇ ਹਾਂ ਤੇ ਕੁੱਟ ਕੇ ਵੀ ਪਾ ਸਕਦੇ ਹਾਂ। ਇਹਦੇ ਨਾਲ ਨਾ ਬਹੁਤ ਹੀ ਵਧੀਆ ਜਿਹੜੀ ਸਬਜ਼ੀ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਤੁਸੀਂ ਜ਼ਰੂਰ ਦੇਖਿਓ ਜੀ ਬਣਾ ਕੇ। ਤੇ ਜਿਹੜੇ ਬੱਚੇ ਤੁਸੀਂ ਕਹਿੰਦੇ ਵੀ ਬੱਚੇ ਨਹੀਂ ਖਾਂਦੇ ਹੈਗੇ, ਤੇ ਸਾਰੇ ਹੈ ਨਾ ਵੀ ਵਧੀਆ ਖਾਣਗੇ, ਬੱਚੇ ਵੀ ਖਾਣਗੇ ਤੇ ਸਿਆਣੇ ਵੀ ਖਾਣਗੇ। ਇਹ ਜੀ ਆਪਾਂ ਕਹਿੰਦੇ ਹਾਂ ਨਾ ਵੀ ਸ਼ੂਗਰ ਵਾਲੇ ਬੰਦੇ ਨੂੰ ਹੈ ਨਾ ਸਹੀ ਨਹੀਂ, ਇਹ ਸਾਰਿਆਂ ਵਾਸਤੇ ਹੀ ਵਧੀਆ ਨੇ ਜੀ, ਸਾਰਿਆਂ ਵਾਸਤੇ ਹੀ ਬੈਨੀਫਿਟ ਹੁੰਦੀਆਂ ਜਿਹੜੀਆਂ ਸਬਜ਼ੀਆਂ ਹੁੰਦੀਆਂ, ਹਰੀਆਂ ਸਬਜ਼ੀਆਂ ਆਪਾਂ ਗਰਮੀਆਂ ਦੇ ਵਿੱਚ ਖਾਣੀਆਂ ਨਾ। ਤੇ ਇਹ ਆਪਾਂ ਨੂੰ ਹਰੀਆਂ ਸਬਜ਼ੀਆਂ ਜਿਹੜੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਗਰਮੀਆਂ ਦੇ ਵਿੱਚ। ਤੇ ਵੱਧ ਤੋਂ ਵੱਧ ਜੀ ਆਪਾਂ ਨੂੰ ਹੈ ਨਾ ਜਿਨ੍ਹਾਂ ਦੇ ਵਿੱਚ ਪਾਣੀ ਹੁੰਦਾ ਨਾ ਸਬਜ਼ੀਆਂ ਦੇ ਵਿੱਚ, ਜਿਵੇਂ ਤਰਬੂਜ ਹੋ ਗਿਆ ਤੇ ਖੀਰਾ ਹੋ ਗਿਆ ਹੈ ਨਾ। ਆਪਣਾ ਤੇਲ ਬਣ ਗਿਆ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਪਹਿਲਾਂ ਪਾਵਾਂਗੇ ਇਹਦੇ ਵਿੱਚ ਜੀਰਾ, ਆਪਾਂ ਜੀਰਾ ਪਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼।
ਪਿਆਜ਼ ਵਿੱਚ ਵੀ ਥੋੜ੍ਹੇ ਜਿਹੇ ਵੱਧ ਹੀ ਪਾ ਲਈਏ ਨਾ, ਵਧੀਆ ਵਿੱਚ ਵਧੀਆ ਖਾ ਲੈਂਦੇ। ਇੰਨੇ ਕੁ ਪਾ ਲਾਂਗੇ ਆਪਾਂ ਜੀ ਪਿਆਜ਼ ਇਹਦੇ ਵਿੱਚ। ਹੁਣ ਥੋੜ੍ਹੇ ਜਿਹੇ ਨਾ ਭੁੰਨ ਲਾਂਗੇ। ਇਹਨਾਂ ਨੂੰ ਆਪਾਂ ਪਹਿਲਾਂ ਭੁੰਨ ਲਾਂਗੇ ਜੀ ਪਿਆਜ਼ ਨੂੰ। ਵਿੱਚ ਹੀ ਆਪਾਂ ਪਾ ਲਾਂਗੇ ਜੀ, ਆਪਾਂ ਨਾ ਮਿਕਸੀ 'ਚ ਕੱਢ ਲਿਆ ਸੀਗਾ ਜਿਹੜਾ ਨਾ ਉਹ ਸੀ, ਇਹਦੇ ਵਿੱਚ ਕੱਢਿਆ ਸੀ ਨਾ ਆਪਾਂ ਕਰੇਲਿਆਂ ਦਾ ਬੀਜ, ਉਹ ਆਪਾਂ ਮਿਕਸੀ 'ਚ ਕੱਢ ਲਏ ਸੀਗੇ, ਵਿੱਚ ਹੀ ਇਹਨੂੰ ਮਿਕਸ ਕਰ ਲਾਂਗੇ। ਆ ਵਿੱਚ ਆਪਾਂ ਜਿਹੜੇ ਹਨਾ ਜਿਹੜੇ ਬੀਜ ਸੀ ਜੀ ਆਪਾਂ ਜਿਹੜੇ ਕਰੇਲਿਆਂ ਵਾਲੇ ਸੀ, ਉਹ ਪਾ ਲਏ ਆ। ਮਿਕਸੀ 'ਚ ਕੱਢ ਲਏ ਸੀਗੇ, ਕੁੰਡੇ 'ਚ ਵੀ ਕੁੱਟ ਸਕਦੇ ਤੁਸੀਂ, ਮਿਕਸੀ 'ਚ ਵੀ ਕੱਢ ਸਕਦੇ ਹੋ। ਤੇ ਇਹਨੂੰ ਸਮਾਰ ਕੇ ਹਨਾ ਆਪਾਂ ਭੁੰਨ ਲਾਂਗੇ। ਇਹ ਉਨਾ ਕੁ ਚਿਰ ਭੁੰਨ ਲਾਂਗੇ ਜਿੰਨਾ ਕੁ ਚਿਰ ਤੇਲ ਨਹੀਂ ਛੱਡਦੇ ਹਨਾ ਪਿਆਜ਼ ਆਪਣਾ। ਲਓ ਜੀ, ਆਪਣੀ ਨਾ ਸਬਜ਼ੀ ਤੇਲ ਹਨਾ ਛੱਡਤਾ ਸੀ ਆਪਣੇ ਪਿਆਜ਼ ਨੇ, ਤੇ ਇਹਦੇ ਵਿੱਚ ਹਨਾ ਆਪਾਂ ਲੂਣ ਮਿਰਚ ਤੇ ਹਲਦੀ ਪਾ ਲਿਆ ਗਾ। ਲੂਣ ਪਾਉਣ ਦੇ ਨਾਲ ਨਾ ਦੇਖੋ ਬਿਲਕੁਲ ਨਾ ਸੌਫਟ ਹੋ ਗਈ। ਇਹਦੇ ਵਿੱਚ ਨਾ ਹੁਣ ਆਪਾਂ ਪਾਣੀ ਨਿਚੋੜ ਕੇ ਹਨਾ ਫਿਰ ਪਾਵਾਂਗੇ ਨਾ, ਬਿਲਕੁਲ ਨਾ ਸੌਫਟ ਹੋ ਗਈ ਦੇਖੋ। ਬਸ ਕੱਟ ਮੈਂ ਇੱਧਰ ਬਣਾ। ਦੇਖੋ ਜੀ ਆਪਾਂ ਨਾ ਕਰੇਲੇ ਦੇਖੋ ਬਿਲਕੁਲ ਨਾ ਦੇਖੋ ਐਡੀ ਸੋਹਣੀ ਸਬਜ਼ੀ ਬਣੀ ਹੈ, ਬਹੁਤ ਹੀ ਸੋਹਣੀ ਦੇਖੋ ਸਬਜ਼ੀ ਬਣ ਗਈ। ਦੇਖੋ ਜਿਹੜਾ ਮਸਾਲਾ ਹੈ ਨਾ ਬਿਲਕੁਲ ਨਾਲ ਲੱਗ ਗਿਆ ਹੈਗਾ। ਬਹੁਤ ਹੀ ਵਧੀਆ ਹਨਾ ਬਣ ਕੇ ਤਿਆਰ ਹੋਈ ਹੈ ਆਪਣੀ ਸਬਜ਼ੀ। ਦੇਖੋ ਸਬਜ਼ੀ ਨਾ ਜਿਵੇਂ ਆਪਣੇ ਭਰ ਭਰਵੇਂ ਕਰੇਲੇ ਨਹੀਂ ਬਣਾਉਂਦੇ, ਜਿਵੇਂ ਆਪਾਂ ਭਰਵੇਂ ਕਰੇਲੇ ਬਣਾਉਂਦੇ ਹੁੰਦੇ ਆ ਜੀ ਹਨਾ, ਸਬਜ਼ੀ ਬਿਲਕੁਲ ਉਵੇਂ ਬਣੀ ਹੈ ਦੇਖੋ।
ਤੇ ਇਹਨਾਂ ਦੇ ਵਿੱਚ ਨਾ ਕੁੜੱਤਣ ਬਿਲਕੁਲ ਵੀ ਨਹੀਂ ਹੋਣੀ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਹੁਣ ਇਹ ਬਣ ਗਈ ਹੈ ਤੇ ਆਪਾਂ ਇਹਨੂੰ ਕਰ ਦੇਣਾ ਸਲੋ ਤੇ ਬਣਾਉਣਾ ਜੀ, ਬਿਲਕੁਲ ਨਾ ਸਲੋ ਕਰ ਦੇਣਾ। ਜਦੋਂ ਆਪਾਂ ਕਰੇਲੇ ਪਾਵਾਂਗੇ ਨਾ ਨਿਚੋੜ ਕੇ ਵਿੱਚ ਹਨਾ ਮਸਾਲੇ ਦੇ ਵਿੱਚ, ਉਸ ਵਿੱਚ ਬਿਲਕੁਲ ਨਾ ਸਲੋ ਕਰ ਦੇਣੀ ਹੈ ਜਿਹੜੀ ਗੈਸ ਆਪਣੀ, ਤੇ ਸਲੋ ਤੇ ਬਣਨ ਦਿਓ, ਜਿਵੇਂ ਚੁੱਲ੍ਹੇ ਦੀ ਮੱਠੀ ਮੱਠੀ ਅੱਗ ਹੁੰਦੀ ਹੈ ਨਾ। ਤੇ ਦੇਖੋ ਤੇਲ ਨਾ ਬਿਲਕੁਲ ਤੇਲ ਛੱਡ ਦਿੱਤਾ ਆਪਣੀ ਸਬਜ਼ੀ ਨੇ, ਦੇਖੋ। ਤੇ ਇੰਨੀ ਵਧੀਆ ਬਣਦੀ ਹੈ, ਬਹੁਤ ਹੀ ਵਧੀਆ ਬਣਦੀ ਹੈ, ਸੌਫਟ ਬਣ ਜਾਂਦੀ ਹੈ ਬਿਲਕੁਲ। ਤੇ ਉਵੇਂ ਨਾ ਜੀ ਕਰੇਲੇ ਜ਼ਿਆਦਾ ਰੜ ਜਾਂਦੇ ਆ ਹਨਾ, ਤੇ ਵੀ ਵਧੀਆ ਨਹੀਂ ਲੱਗਦੇ ਹੈਗੇ। ਤੇ ਐਵੇਂ ਨਾ ਬਿਲਕੁਲ ਹਨਾ ਜਿਵੇਂ ਆਪਣੇ ਭਰਵਾਂ ਕਰੇਲੇ ਵਾਲਾ ਮਸਾਲਾ ਤਿਆਰ ਕਰਦੇ ਆਪਾਂ, ਉਵੇਂ ਹਨਾ ਟੇਸਟ ਬਿਲਕੁਲ ਉਵੇਂ ਆਉਣ ਲੱਗ ਜਾਂਦਾ ਹੈ ਕਰੇਲਿਆਂ ਦੇ ਵਿੱਚ। ਤੁਸੀਂ ਬਣਾ ਕੇ ਜ਼ਰੂਰ ਦੇਖਿਓ ਜੀ ਇੱਕ ਵਾਰ ਇਸ ਤਰੀਕੇ ਨਾਲ। ਚਲੋ ਜੀ, ਹੁਣ ਆਪਣਾ ਹੋ ਗਿਆ ਧਾਰਾਂ ਦਾ ਟਾਈਮ, ਪੰਜ ਵੱਜ ਗਏ ਨੇ ਤੇ ਆਪਾਂ ਧਾਰਾਂ ਕੱਢ ਲਈਏ। ਤੇ ਧੁੱਪ ਨਾ ਜੀ ਬਹੁਤ ਜ਼ਿਆਦਾ ਹੋ ਗਈ ਹੈ, ਬਹੁਤ ਜ਼ਿਆਦਾ ਧੁੱਪ ਹੋ ਗਈ ਹੈ। ਤੇ ਆਪਾਂ ਬਣਾਈਏ ਜੀ ਇੱਕ ਤੋਂ ਮੂੰਗੀ ਦੀ ਦਾਲ ਤੇ ਇੱਕ ਆਪਾਂ ਬਣਾਈਏ ਕਰੇਲੇ ਦੀ ਸਬਜ਼ੀ। ਤੇ ਹੁਣ ਨਾ ਆਪਾਂ ਧਾਰਾਂ ਕੱਢਣ ਚੱਲਦੇ ਹਾਂ ਤੇ ਉਸ ਤੋਂ ਬਾਅਦ ਫਿਰ ਮਿਲਦੇ ਹਾਂ। ਸੋ ਹਾਂਜੀ, ਟਾਈਮ ਹੋ ਗਿਆ ਜੀ ਅੱਠ ਵੱਜ ਗਏ ਨੇ ਸ਼ਾਮ ਦੇ, ਤੇ ਆਪਾਂ ਜੀ ਨਹਾ ਧੋ ਲਏ ਸੀਗੇ ਤੇ ਸਾਰੇ ਜਿਹੜੇ ਕੰਮ ਆਪਣੇ ਨਿਬੜ ਗਏ ਸੀ। ਤੇ ਪਸ਼ੂ ਆਪਾਂ ਬਾਹਰ ਕੱਢ ਕੇ ਨਵਾ ਦਿੰਦੇ ਹੁੰਦੇ ਹਾਂ ਜੀ, ਕਿਉਂਕਿ ਨਾ ਜੀ ਆਪਣਾ ਜਿਹੜਾ ਇਹ ਅੰਦਰਲਾ ਫਰਸ਼ ਹੈ ਨਾ, ਗਰਮ ਹੋ ਜਾਂਦਾ, ਬਹੁਤ ਜ਼ਿਆਦਾ ਤਪਣ ਲੱਗ ਜਾਂਦਾ। ਤੇ ਇਸ ਲਈ ਹੈ ਨਾ ਆਪਾਂ ਛਿੜਕ ਕੇ ਤੇ ਫਿਰ ਪਸ਼ੂ ਕੱਢ ਕੇ ਤੇ ਫਿਰ ਆਪਾਂ ਨਵਾ ਦਿੰਦੇ ਹੁੰਦੇ ਹੈਗੇ। ਤੇ ਉਸ ਤੋਂ ਬਾਅਦ ਹੈ ਨਾ ਪੱਠੇ ਦੱਥੇ ਪਾ ਕੇ ਤੇ ਆਪਾਂ ਜਿਹੜਾ ਰੋਟੀ ਟੁੱਕ ਬਣਾ ਰੋਟੀ ਬਣਾ ਲਈ ਸੀ। ਹਾਂਜੀ, ਫਿਰ ਉਸ ਤੋਂ ਬਾਅਦ ਆਪਾਂ ਰੋਟੀ ਬਣਾ ਲਈ ਸੀ ਤੇ ਨਾਲ ਬਣਾਈ ਸੀ ਜੀ ਆਪਾਂ ਧੋਮੀ ਮੂੰਗੀ ਦੀ ਦਾਲ। ਅੱਜ ਮੂੰਗੀ ਤੇ ਮਸਰੀ ਦੀ ਦਾਲ ਬਣਾ ਲਈ ਸੀ, ਕਿਉਂਕਿ ਜੀ ਉਹ ਆਪਣੇ ਜਿਹੜੇ ਕਰੇਲੇ ਸੀ ਉਹ ਥੋੜ੍ਹੇ ਸੀਗੇ, ਕਿਉਂਕਿ ਆਪਣਾ ਹੈਗਾ ਪਰਿਵਾਰ ਦਾ ਕੰਮ ਤੇ ਇਸ ਲਈ ਹੈ ਨਾ ਸਰਨਾ ਨਹੀਂ ਸੀ। ਤੇ ਇਸ ਲਈ ਹੈ ਨਾ ਆਪਾਂ ਥੋੜ੍ਹੀ ਜਿਹੀ ਨਾਲ ਹੈ ਨਾ ਧੋਮੀ ਮੂੰਗੀ ਮਸਰੀ ਦੀ ਦਾਲ ਬਣਾ ਲਈ ਸੀ। ਹਾਂਜੀ, ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।